Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਤਰਨਤਾਰਨ ਦੇ ਪ੍ਰਧਾਨ ਅਲਵਿੰਦਰਪਾਲ ਸਿੰਘ ਪੱਖੋਕੇ ਨੇ ਪ੍ਰਦੀਪ ਕਲੇਰ ਨੂੰ ਆਰਐਸਐਸ ਅਤੇ ਭਾਜਪਾ ਦਾ ਆਦਮੀ ਦੱਸਿਆ। ਕਿਹਾ ਕਿ ਉਹ ਭਾਜਪਾ ਤੇ ਆਰਐਸਐਸ ਦੇ ਇਸ਼ਾਰੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨ ਦਾ ਕੰਮ ਕਰ ਰਿਹਾ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਉਹਨਾਂ ਨੇ ਤਰਨਤਾਰਨ ਵਿਖੇ ਪਾਰਟੀ ਅਹੁਦੇਦਾਰਾਂ ਦੀ ਹਾਜ਼ਰੀ ਵਿੱਚ ਪ੍ਰੈਸ ਕਾਨਫਰੰਸ ਕਰਦਿਆਂ ਕੀਤਾ ਹੈ। ਪੱਖੋਕੇ ਨੇ ਭਾਜਪਾ ਪੰਜਾਬ ਵਿੱਚ ਆਪਣੇ ਆਪ ਨੂੰ ਪ੍ਰਮੋਟ ਕਰਨ ਅਤੇ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਪ੍ਰਦੀਪ ਕਲੇਰ ਦੀ ਵਰਤੋਂ ਕਰ ਰਹੀ ਹੈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਬੇਅਦਬੀਆਂ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵਾਸਤਾ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੱਲੋਂ ਬੇਅਦਬੀ ਕਾਂਡ ਨੂੰ ਤੇਜ਼ੀ ਨਾਲ ਨੰਗਿਆਂ ਕੀਤਾ ਜਾ ਰਿਹਾ ਸੀ, ਲੇਕਿਨ ਉਕਤ ਲੋਕਾਂ ਵੱਲੋਂ ਕੇਸ ਦੀ ਸੀਬੀਆਈ ਕੋਲ ਲਗਵਾ ਕੇ ਕੇਸ ਦੀ ਜਾਂਚ ਪ੍ਰਭਾਵਿਤ ਕਰ ਦਿੱਤੀ ਤਾਂ ਜੋ ਬੇਅਦਬੀ ਦੇ ਕਾਰਨਾਂ ਦਾ ਪਤਾ ਚੱਲ ਸਕੇ। ਪੱਖੋਕੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਬਾਗੀਆਂ ਤੇ ਤੰਜ ਕੱਸਦਿਆਂ ਕਿਹਾ ਹੈ ਕਿ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਭਾਗ ਵਿੱਚ ਵਜ਼ੀਰੀਆਂ ਮਾਰਦੇ ਰਹੇ ਅਤੇ ਹੁਣ ਸ਼੍ਰੋਮਣੀ ਅਕਾਲੀ ਦਲ ਦੀਆਂ ਟਿਕਟਾਂ 'ਚ ਚੋਣਾਂ ਲੜ ਕੇ ਹਾਰਨ ਤੋਂ ਬਾਅਦ ਭਾਜਪਾ ਦੇ ਇਸ਼ਾਰੇ ਤੇ ਪਾਰਟੀ ਨੂੰ ਕਮਜ਼ੋਰ ਕਰਨ ਦਾ ਕੰਮ ਕਰ ਰਹੇ ਹਨ। ਪੱਖੋਕੇ ਨੇ ਬਾਗੀਆਂ ਨੂੰ ਕਿਹਾ ਹੈ ਕਿ ਉਹ ਪਾਰਟੀ ਵਿੱਚ ਵਾਪਸ ਆ ਕੇ ਪਾਰਟੀ ਪਾਰਲੀਫਾਰਮ ਤੇ ਗੱਲ ਕਰਨ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਸਰਕਾਰ ਵੱਲੋਂ ਪਲਾਂਟ ਕੀਤਾ ਵਾ, ਉਹ ਆਰਐਸਐਸ ਵੱਲੋਂ ਤੇ ਬੀਜੇਪੀ ਦਾ ਉਹ ਸਾਂਝਾ ਪਲਾਂਟਰ ਹੈ ਇੱਥੇ। ਉਹਦਾ ਕੇਵਲ ਕੰਮ ਸਰਦਾਰ ਸੁਖਬੀਰ ਸਿੰਘ ਨੂੰ ਬਦਨਾਮ ਕਰਨਾ, ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰਨਾ। ਉਹਦੇ ਵਾਸਤੇ ਮੈਂ ਕਿਹਾ ਸੀ ਵੀ ਵੇਖੋ ਜੀ, ਅਪਰੂਵਲ ਵੀ ਆ ਇੱਥੇ, ਕੋਈ ਕੇਸ ਜਿਹੜੇ ਰਜਿਸਟਰ ਜਿਹੜੇ ਹੈਗੇ ਨੂੰ ਇਹਦੀ ਗ੍ਰਿਫਤਾਰੀ ਨਹੀਂ ਪਾ ਰਹੇ। ਤੇ ਕਿਉਂ ਨਹੀਂ ਪਾ ਰਹੇ? ਉਹਨੂੰ ਇਸ ਤਰੀਕੇ ਨਾਲ ਸਰਦਾਰ ਸੁਖਬੀਰ ਸਿੰਘ ਨੂੰ ਬਦਨਾਮ ਕਰਨ ਵਾਸਤੇ, ਅਕਾਲੀ ਦਲ ਨੂੰ ਬਦਨਾਮ ਕਰਨ ਵਾਸਤੇ, ਉਹਨੂੰ ਦੀ ਵਰਤੋਂ ਵਾਸਤੇ ਉਹਨੂੰ ਅਰੈਸਟ ਨਹੀਂ ਉਹਦੀ ਪਾਈ, ਨਾ ਇਹਦੀ ਪਾਈ, ਨਾ ਹਨੀਪ੍ਰੀਤ ਦੀ ਪਾਈ। ਤੋ ਇਸ ਕਰਕੇ ਇਹ ਜਿਹੜੇ ਲੋਕ ਆ, ਇਹਨਾਂ ਦੀ ਚਾਲ ਦੇ ਵਿੱਚ ਵੇਖੋ, ਜਿਹੜਾ ਮੀਡੀਆ, ਇਹ ਵੀ ਜੋ ਮੂੰਹ ਅਗਲਾ ਬੋਲਦਾ ਵਾ ਉਹਨੂੰ ਬਾਹਰ ਐਕਸਪ੍ਰੈਸ ਕਰ ਦਿੰਦੇ ਉਸੇ ਤਰ੍ਹਾਂ ਹੀ। ਉਹਨਾਂ ਨੇ ਇਹ ਨਹੀਂ ਵੇਖਣਾ ਵੀ ਇਹਨੇ ਠੀਕ ਬੋਲਿਆ, ਗਲਤ ਬੋਲਿਆ, ਉਹ ਜੋ ਬੋਲਦਾ ਵਾ ਉਹਨੂੰ ਕਰਦੇ। ਬੇਨਤੀ ਹੈ ਮੀਡੀਆ ਨੂੰ ਵੀ ਇਹਦੀ ਪੜਤਾਲ ਤੱਕ ਜਾਣਾ, ਇਹਦੇ ਮਗਰ ਕੌਣ ਹੈ ਜਿਹੜਾ ਇਹਨੂੰ ਲਾ ਰਿਹਾ। ਇਹ ਆਪ ਨਹੀਂ ਕੁਝ ਵੀ ਬੋਲ ਰਿਹਾ, ਕਿਉਂਕਿ ਅੱਜ ਤੋਂ ਪਹਿਲਾਂ ਨਾ ਬੋਲਿਆ, ਅੱਜ 15 ਦਿਨ ਹੋ ਗਏ ਨੇ ਬੋਲਦੇ ਨੂੰ, 4 ਸਾਲ ਪਹਿਲਾਂ ਕਿਉਂ ਨਹੀਂ ਬੋਲਿਆ? ਇਹ ਜਿਨ੍ਹਾਂ ਨੇ ਇਹਦੀ ਜ਼ਮਾਨਤ ਕਰਵਾਈ ਆ, ਆਰਐਸਐਸ ਨੇ ਕਰਾਈ ਆ, ਨਾਗਪੁਰ ਵਾਲਿਆਂ ਕਰਾਈ ਆ, ਕਿਉਂ ਇਹਨਾਂ ਨੇ ਆਪਣਿਆਂ ਨੇ ਬੀਜੇਪੀ ਵਾਲਿਆਂ ਕਰਾਈ, ਦਿੱਲੀ ਵਾਲਿਆਂ ਕਰਾਈ ਆ, ਉਹਨਾਂ ਦੇ ਸ਼ਹਿ ਦੇ ਉੱਤੇ, ਕਿਉਂਕਿ ਉਹ ਪੰਜਾਬ ਦੇ ਵਿੱਚ ਬੀਜੇਪੀ ਨੂੰ ਪ੍ਰਮੋਟ ਕਰਨਾ ਚਾਹੁੰਦੇ ਆ। ਪ੍ਰਮੋਟ ਤਾਂ ਹੀ ਹੋਊਗਾ ਜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਬੰਦਿਆਂ ਨੂੰ ਲੈਣਗੇ, ਤੋੜਨਗੇ, ਅਕਾਲੀ ਦਲ ਨੂੰ ਬਦਨਾਮ ਕਰਨਗੇ, ਉਸ ਤਰ੍ਹਾਂ ਨਹੀਂ ਹੋ ਸਕਦਾ। ਸੋ ਇਹ ਗੱਲ ਨੂੰ ਅਸੀਂ ਬਰਦਾਸ਼ਤ ਵੀ ਨਹੀਂ ਕਰਦੇ। ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਆਲਾਂ ਦੇ ਨਾਲ ਉਹਦੀ ਅਗਵਾਈ ਨੂੰ ਪੂਰਾ ਪੂਰਾ ਸਹਿਮਤ ਹਾਂ, ਉਹਦੇ ਨਾਲ ਤਗੜੇ ਖਲੋਤੇ ਆ। ਸ਼੍ਰੋਮਣੀ ਅਕਾਲੀ ਦਲ ਨੂੰ ਇਹੋ ਜਿਹੇ ਬੰਦਿਆਂ ਦੀ ਤਾਂ ਕੋਈ ਬਹੁਤਾ ਫਰਕ ਨਹੀਂ ਪੈਣਾ, ਆਜ ਨਹੀਂ ਜੋ ਹੋਣਾ ਵਾ ਉਹ ਸਿੱਖ ਸੰਗਤ ਨੇ ਆਪੇ ਸਾਰਾ ਫੈਸਲਾ ਕਰਨਾ। ਸਾਡਾ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਗਿਆ ਹੋਇਆ ਵਾ। ਸਰਦਾਰ ਸੁਖਬੀਰ ਸਿੰਘ ਨੇ ਨਤਮਸਤਕ ਹੋ ਕੇ ਨਾ ਕਹਿਤਾ ਜੋ ਸ਼੍ਰੋਮਣੀ ਅਕਾਲੀ ਦਲ ਆਪਣਾ ਸ੍ਰੀ ਅਕਾਲ ਤਖਤ ਸਾਹਿਬ ਜੋ ਹੁਕਮ ਕਰਨਗੇ ਅਸੀਂ ਉਹਨੂੰ ਮੰਨਾਂਗੇ।
ਸਿਆਸਤ ਕੀਤੀ ਗਈ ਆ, ਅਕਾਲੀ ਦਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਕੀ ਕਹਿਣਾ ਚਾਹੁੰਦੇ ਹੋ?
ਕਿਹਦੇ ਹੱਥ 'ਚ?
ਬੇਅਦਬੀ ਦੀਆਂ ਘਟਨਾਵਾਂ ਤੇ।
ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਵਾ, ਆਪਾਂ ਤਾਂ ਕੋਈ ਨਹੀਂ ਕੀਤੀਆਂ ਜੀ। ਜਿਨ੍ਹਾਂ ਨੇ ਕੀਤੀਆਂ ਜਾਂ ਕਰਵਾਈਆਂ, ਉਹਨਾਂ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੇ ਉਦੋਂ ਪੂਰੇ ਜ਼ੋਰ ਨਾਲ ਉਸ ਨੂੰ ਇਨਵੈਸਟੀਗੇਟ ਕਰ ਰਹੇ ਸੀ ਤੇ ਲੋਕਾਂ ਨੇ ਦਬਾਅ ਪਾ ਕੇ ਉਸ ਦੇ ਵਿੱਚ ਇਹਦੀ ਜਿਹੜੀ ਇਨਕੁਆਇਰੀ ਆ ਸੀਬੀਆਈ ਨੂੰ ਦਵਾਤੀ। ਸ਼੍ਰੋਮਣੀ ਅਕਾਲੀ ਦਲ ਤੇ ਲਾਗੇ ਬੰਨੇ ਪਹੁੰਚ ਗਿਆ ਸੀਗਾ, ਪਰ ਇਹਨਾਂ ਨੇ ਉਹਨੂੰ ਦਵਾਤੀ ਸੀਬੀਆਈ ਨੂੰ, ਸੈਂਟਰ ਦੀ ਸਰਕਾਰ ਨੂੰ, ਕਿਉਂਕਿ ਉਹ ਵੀ ਚਾਹੁੰਦੇ ਸੀ ਸਾਡੇ ਕੋਲ ਆ ਜੇ ਤਾਂ ਕਿ ਮਸਲਾ ਨਾ ਖੁੱਲ੍ਹ ਜਾਵੇ ਕਿਤੇ। ਇਸ ਕਰਕੇ ਅਸੀਂ ਸਾਡਾ ਬੀਜੇਪੀ ਨਾਲ ਜੇ ਸਾਡਾ ਕੋਈ ਗਾਂਢਾ ਤੋਪਾ ਹੋਵੇ ਤੇ ਇੱਥੇ ਕੈਪਟਨ ਅਮਰਿੰਦਰ ਸਿੰਘ ਨੇ ਬੜਾ ਜ਼ੋਰ ਲਾ ਲਿਆ ਇਸ ਗੱਲ ਦੇ ਉੱਤੇ ਵੀ ਨੰਗਿਆਂ ਕਰਦਾ। ਆਹ ਜਿਹੜਾ ਆਂਹਦਾ ਮੈਂ 4 ਮਹੀਨੇ ਸਾਰਾ ਕੰਮ ਕਰ ਦੂੰ, ਇਹਨੂੰ ਹੁਣ 4 ਸਾਲ ਹੋ ਚੱਲੇ, ਇਹਨੇ ਕੱਖ ਵੀ ਨਹੀਂ ਕੀਤਾ। ਇਹ ਸੁਖਬੀਰ ਸਿੰਘ ਬਾਦਲ ਨੂੰ ਇਹ 'ਚ ਇਨਵੋਲਵ ਕਰਿਆ, ਕਰ ਸਕਦਾ ਤਾਂ ਕਰੇ, ਕਿਉਂਕਿ ਸਬੂਤ ਕੋਈ ਨਹੀਂ। ਸਰਦਾਰ ਸੁਖਬੀਰ ਸਿੰਘ ਬਾਦਲ ਜੇ ਗ੍ਰਹਿ ਮੰਤਰੀ ਰਿਹਾ ਵਾ ਤੇ ਇਹ ਨਹੀਂ ਹੁਣ ਗ੍ਰਹਿ ਮੰਤਰੀ ਇਹ ਕਰੇ ਹਾਂ ਉਹਦੇ ਖਿਲਾਫ ਕਾਰਵਾਈ ਜੇ ਬਣਦੀ ਹੈ। ਕਾਰਵਾਈ ਕੋਈ ਨਹੀਂ ਬਣਦੀ, ਕੇਵਲ ਤੇ ਕੇਵਲ ਰੌਲਾ ਪਾਉਂਦੇ।
ਜਿਹੜਾ ਆਪਣੀ ਪਾਰਟੀ ਦੇ ਕੁਛ ਬੰਦੇ ਜਿਹੜੇ ਆ, ਉਹ ਵੀ ਸਪੋਰਟ ਲਾ ਰਹੇ ਆ।
ਉਹ ਕੋਈ ਇਹ ਆ ਵੀ ਵਿੱਚੋਂ ਮਾੜਾ ਮੁਰਜੋ ਹੁੰਦਾ ਵਾ ਪਾਰਟੀ ਦੇ ਵਿੱਚ। ਵੇਖੋ, ਇਲੈਕਸ਼ਨਾਂ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਤੇ ਨਿਸ਼ਾਨ ਤੇ ਲੜੀਆਂ, ਸ਼੍ਰੋਮਣੀ ਅਕਾਲੀ ਦਲ ਦੀ ਦੁਹਾਈ ਪਾਈ। ਹੁਣ ਜਦੋਂ ਚਲੋ ਹਾਰ ਜਾਣਾ, ਜਿੱਤ ਜਾਣਾ ਪਾਰਟੀ ਦੀ ਵੱਖਰੀ ਗੱਲ ਆ, ਪਰ ਉਹਨਾਂ ਨੇ ਜਿਹੜਾ ਵੱਖਰਾ ਹੁਣ ਰੌਲਾ ਜਿਹਾ ਪਾ ਕੇ ਬੈਠੇ ਆ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਸਿੱਧੇ ਆ ਜਾਓ। ਔਰ ਇਹ ਸਾਰੇ ਕੰਮਾਂ ਦੇ ਵਿੱਚ ਸਰਕਾਰ ਦੀ ਚੜ੍ਹਾਈ ਦੇ ਵਿੱਚ ਵੀ ਤੁਸੀਂ ਆਨੰਦ ਮਾਣੇ ਆ, ਉਤਰਾਈ ਦੇ ਵਿੱਚ ਵੀ ਨਾਲ ਰਹੋ, ਤਾਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਮਜ਼ਬੂਤ ਕਰ ਸਕੀਏ।
ਹੋ ਸਕਦਾ ਬੀਜੇਪੀ ਦੇ ਇਸ਼ਾਰੇ ਤੋਂ ਕੰਮ ਬੋਲ ਰਹੇ ਹੋ?
ਨਹੀਂ, ਹੋ ਨਹੀਂ ਸਕਦਾ ਜੀ, ਹੈਗਾ ਬਹੁਤਾ ਇਸੇ ਕੰਮ ਤੇ, ਕਿਉਂਕਿ ਆ ਕੈਪਟਨ ਅਮਰਿੰਦਰ ਸਿੰਘ ਨੇ ਗਏ, ਦੂਜੇ ਤੀਜੇ ਸਾਰੇ ਬੀਜੇਪੀ ਰੋਜ਼ ਖਿੱਚਣ ਧੂਹਣ ਦੀ ਗੱਲ ਕਰਦੀ ਆ। ਇੱਕ ਗਰੁੱਪ ਕ੍ਰੀਏਟ ਕਰਨਗੇ, ਮੁੜ ਕੇ ਜਦੋਂ ਇਹਨਾਂ ਦਾ ਜੇ ਗਰੁੱਪ ਬਣ ਗਿਆ, ਜਿਹੜਾ ਬਣਨਾ ਨਹੀਂ, ਇਹ ਸਮਝਦੇ ਵੀ ਅਸੀਂ ਇੱਕ ਧੜਾ ਲੈ ਕੇ ਜਾਵਾਂਗੇ, ਸਾਨੂੰ ਉੱਥੋਂ ਕੋਈ ਨਾ ਕੋਈ ਜ਼ਿਆਦਾ ਖੈਰਾਤ ਪੈ ਸਕਦੀ ਹੈ।
ਤਰਨਤਾਰਨ ਦੀ ਸ਼੍ਰੋਮਣੀ ਅਕਾਲੀ ਦਲ ਦੀ ਇਕਾਈ ਦਾ ਸੁਖਬੀਰ ਸਿੰਘ ਬਾਦਲ ਦੇ ਨਾਲ।
ਹਾਂਜੀ।
ਤਰਨਤਾਰਨ ਦੀ ਜਿਹੜੀ ਆਪਣੀ ਅਕਾਲੀ ਦਲ
ਤਰਨਤਾਰਨ ਦੀ ਸਾਰੀ ਇਕਾਈ, ਤਰਨਤਾਰਨ ਜ਼ਿਲ੍ਹਾ ਸਾਰਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ।